ਸਰਕਾਰ ਮੁਰਦਾਬਾਦ।
ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ, Live Tej Channel ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਆਪਾਂ ਖੜੇ ਹਾਂ Raikot ਦੇ ਬਿਜਲੀ ਘਰ ਵਿਖੇ, ਜਿੱਥੇ ਕਿ ਇੱਕ ਰੋਸ ਪ੍ਰਦਰਸ਼ਨ ਹੋ ਰਿਹਾ ਹੈਗਾ ਪਿੰਡ Jalaldiwal ਦੇ ਵਸਨੀਕਾਂ ਵੱਲੋਂ। ਇਹ ਰੋਸ ਪ੍ਰਦਰਸ਼ਨ ਕਿਸ ਕਾਰਨ ਆ, ਕੀ ਗੱਲਬਾਤ ਆ, ਇਹ ਆਪਾਂ ਅੱਜ ਇੱਥੇ ਗੱਲਬਾਤ ਕਰਾਂਗੇ। ਜਿਸ ਰੋਸ ਪ੍ਰਦਰਸ਼ਨ ਦੇ ਵਿੱਚ ਕਿਸਾਨੀ ਜਥੇਬੰਦੀਆਂ ਵੀ ਪਹੁੰਚੀਆਂ ਨੇ, ਖਾਸ ਕਰ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਆਗੂ ਵੀ ਇੱਥੇ ਪਹੁੰਚੇ ਨੇ ਤੇ ਪਿੰਡ ਵਾਸੀ ਪਹੁੰਚੇ ਨੇ। ਜ਼ੋਰ ਸ਼ੋਰ ਨਾਲ ਨਾਅਰੇ ਲਾਏ ਗਏ ਆ, ਵਿਰੋਧਤਾ ਕੀਤੀ ਗਈ ਆ। ਇਹ ਕਿਸ ਚੀਜ਼ ਦੀ ਵਿਰੋਧਤਾ ਗਏ, ਆਪਾਂ ਗੱਲ ਕਰਾਂਗੇ। ਸਾਡੇ ਨਾਲ ਕਮਾਲਪੁਰਾ ਸਾਹਿਬ, ਸੀਨੀਅਰ ਆਗੂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ। ਤੇ ਅ, ਕਮਾਲਪੁਰਾ ਸਾਹਿਬ, ਦੱਸੋ ਅੱਜ ਇੱਥੇ ਕੀ ਕਾਰਨ ਆ ਜੀ, ਕਾਹਦੇ ਲਈ ਇਹ ਰੋਸ ਪ੍ਰਦਰਸ਼ਨ ਹੋਇਆ ਗਿਆ ਜੀ?
ਅੱਜ ਦਾ ਰੋਸ ਪ੍ਰਦਰਸ਼ਨ ਜਿਹੜਾ ਇਹ ਕੋਈ ਨਵਾਂ ਨਹੀਂ ਗਾ। ਬਿਜਲੀ ਸੋਧ ਬਿੱਲ ਵੀਹ ਸੌ ਵੀਹ ਜਿਹੜਾ ਬਣਿਆ ਵਾ, ਸਰਕਾਰ ਉਹਨੂੰ ਵਿੰਗੇ ਟੇਢੇ ਢੰਗ ਦੇ ਨਾਲ ਲਾਗੂ ਕਰਵਾ ਰਹੀ ਆ, ਕਿਉਂਕਿ ਇਹ ਜਿਹੜਾ ਸੋਧ ਬਿੱਲ ਆ ਇਹ ਕੇਂਦਰ ਸਰਕਾਰ ਲੈ ਕੇ ਆਈ ਆ ਤੇ ਜਿਹੜੀ ਪੰਜਾਬ ਸਰਕਾਰ ਲੁਕਵੇਂ ਢੰਗ ਦੇ ਨਾਲ ਲਾਗੂ ਕਰ ਰਹੀ ਆ। ਇਹ ਚਿੱਪ ਵਾਲੇ ਮੀਟਰ Jalaldiwal, Raikot, ਬਾਹਰ ਦੇ ਕੇ ਪਿੰਡਾਂ ਦੇ ਵਿੱਚ ਇਹ ਬਦਲਣ ਗਏ ਆ ਤੇ ਉੱਥੇ ਸਾਡੇ ਜਿਹੜੇ ਵਰਕਰ ਆ ਉਹਨਾਂ ਨੇ ਵਿਰੋਧ ਕੀਤਾ ਵਾ। ਅਸੀਂ ਬਿਜਲੀ ਸੋਧ ਬਿੱਲ ਵੀਹ ਸੌ ਵੀਹ ਦਾ ਲਗਾਤਾਰ ਵਿਰੋਧ ਕਰਦੇ ਹਾਂ, ਅੱਜ ਵੀ ਵਿਰੋਧ ਕਰਦੇ ਹਾਂ। ਜਿਹੜੇ ਚਿੱਪ ਵਾਲੇ ਮੀਟਰ ਆ ਇਹ ਕਿਸੇ ਵੀ ਹਾਲਤ 'ਚ ਅਸੀਂ ਲੱਗਣ ਨਹੀਂ ਦੇਣੇ। ਦੂਜੀ ਗੱਲ, ਅੱਜ ਜਿਹੜੇ ਸਾਡੇ ਪਿੰਡਾਂ ਦੇ ਗਰੀਬ ਲੋਕ ਸੀ ਜਿਨ੍ਹਾਂ ਨੂੰ ਥੋੜ੍ਹੀਆਂ ਥੋੜ੍ਹੀਆਂ ਪੈਨਸ਼ਨਾਂ ਲੱਗੀਆਂ ਸੀਗੀਆਂ, ਆਟਾ ਦਾਲ ਦੋ ਰੁਪਏ ਕਿਲੋ ਮਿਲਦੀ ਸੀਗੀ, ਉਹ ਵੀ ਇਹਨਾਂ ਨੇ ਬੰਦ ਕਰਤੀ ਆ।
ਕਮਾਲਪੁਰਾ ਸਾਹਿਬ, ਮੈਂ ਇਹ ਗੱਲ ਪੁੱਛਣਾ ਚਾਹੂੰਗਾ, ਜਿਹੜੇ ਇਹ ਤੁਸੀਂ ਚਿੱਪ ਵਾਲੇ ਅ, ਮੀਟਰ ਜਿਹੜੇ ਲਾਏ ਜਾ ਰਹੇ ਆ ਪਿੰਡਾਂ ਦੇ ਵਿੱਚ, ਇਹਦੀ ਵਿਰੋਧਤਾ ਹੋ ਰਹੀ ਆ ਮੇਨ ਅੱਜ, ਤੇ ਇਹ ਇਹਦੇ ਵਿੱਚ ਨੁਕਸਾਨ ਕੀ ਆ ਇਹ ਲੋਕਾਂ ਨੂੰ, ਮਤਲਬ ਇਹਦੇ ਨੁਕਸਾਨ ਬਾਰੇ ਦੱਸੋ ਕੁਛ।
ਇਹਦਾ ਨੁਕਸਾਨ ਇਹ ਆ ਜੀ ਵੀ ਪਹਿਲਾਂ ਤਾਂ ਨੁਕਸਾਨ ਇਹੀ ਆ ਵੀ ਜਿਹੜੇ ਮੀਟਰ ਸਾਡੇ ਘਰਾਂ 'ਚ ਚੱਲਦੇ ਆ ਉਹਨਾਂ ਨੂੰ ਬੇਕਾਰ ਕਰਨ ਦਾ ਕੋਈ ਸਰਕਾਰ ਨੂੰ ਫਾਇਦਾ ਨਹੀਂ। ਸਰਕਾਰ ਐਵੇਂ ਜਿਹੜਾ ਬੋਝ ਆਪਦੇ ਖਜ਼ਾਨੇ 'ਤੇ ਪਾ ਲਈ ਆ ਨਵੇਂ ਮੀਟਰ ਲੈ ਕੇ, ਕਿਉਂਕਿ ਸਰਕਾਰਾਂ ਨੂੰ ਇਹ ਹੁੰਦਾ ਵੀ ਜਦੋਂ ਕੋਈ ਚੀਜ਼ ਖਰੀਦਣੀ ਆ ਇਹਨਾਂ ਦਾ ਕਮਿਸ਼ਨ ਹੁੰਦਾ ਵਾ, ਇਹਨਾਂ ਨੇ ਆਪਦਾ ਕਮਿਸ਼ਨ ਬਣਾਉਣਾ। ਦੂਜਾ, ਜਿਹੜੇ ਨਵੇਂ ਮੀਟਰ ਲੱਗ ਰਹੇ ਆ ਸਾਨੂੰ ਉਹਨਾਂ 'ਤੇ ਯਕੀਨ ਹੀ ਹੈ ਨਹੀਂ ਗਾ ਵੀ ਉਹਨਾਂ ਦੀ ਜਿਹੜੀ ਚਾਲ ਆ ਪਹਿਲਾਂ ਵਾਲੇ ਮੀਟਰਾਂ ਵਾਲੀ ਆ ਜਾਂ ਉਦੋਂ ਕਈ ਗੁਣਾ ਵੱਧ ਆ। ਸਾਨੂੰ ਜਿਹੜਾ ਸੁਣਨ 'ਚ ਪਤਾ ਲੱਗਿਆ ਵੀ ਇਹ ਨਵੇਂ ਮੀਟਰ ਆ ਜਿਹੜੇ ਇਹ ਬਹੁਤ ਤੇਜ਼ ਭੱਜਦੇ ਆ, ਤਾਂ ਹੀ ਸਰਕਾਰਾਂ ਲੋਕਾਂ ਦੀ ਲੁੱਟ ਕਰਨ ਦੇ ਖਾਤਰ ਇਹ ਕੰਪਨੀਆਂ ਨਾਲ ਸੌਦੇ ਕਰ ਰਹੀਆਂ ਵਾ। ਅਸੀਂ ਇਹਦਾ ਵਿਰੋਧ ਕਰਦੇ ਆਏ ਹਾਂ ਤੇ ਕਰਾਂਗੇ। ਚਿੱਪ ਵਾਲੇ ਮੀਟਰ ਕਿਸੇ ਹਾਲਤ ਵੀ ਅਸੀਂ ਘਰਾਂ 'ਚ ਲੱਗਣ ਨਹੀਂ ਦੇਵਾਂਗੇ।
ਅੱਛਾ, ਜਿਵੇਂ ਕਿ ਤੁਸੀਂ ਦੱਸਿਆ ਵੀ ਅ, ਪਿੰਡ Jalaldiwal ਦੇ ਵਿੱਚ ਅੱਠ ਦਸ ਮੀਟਰ ਲਾ ਚੁੱਕੇ ਨੇ ਬਿਜਲੀ ਵਿਭਾਗ ਵਾਲੇ, ਪਰ ਇਹ ਨਾ ਲੱਗਣ ਤੇ ਆਉਣ ਵਾਲੇ ਸਮੇਂ 'ਚ ਵੀ ਨਾ ਲਾਉਣ, ਜੇ ਇਹ ਗੱਲ ਇਹ ਨਹੀਂ ਮੰਨਦੇ ਬਿਜਲੀ ਵਿਭਾਗ ਵਾਲੇ ਤਾਂ ਅਗਲੀ ਕਾਰਵਾਈ ਕੀ ਹੋਊਗੀ?
ਦੇਖੋ ਜੀ, ਕਾਰਵਾਈ ਤਾਂ ਤੁਹਾਨੂੰ ਪਤਾ ਹੀ ਆ ਵੀ ਸਾਡੇ ਕੋਲੇ ਅਧਿਕਾਰ ਆ, ਅਸੀਂ ਲੋਕਾਂ ਨੂੰ ਜਥੇਬੰਦ ਕੀਤਾ। ਇਹ ਪਿੰਡ ਬੜਾ ਤਕੜੀ ਜਥੇਬੰਦੀ ਹੈ ਸਾਡੀ ਡਕੌਂਦਾ ਦੀ, ਦਿੱਲੀ ਦੇ ਬਾਰਡਰਾਂ ਤੇ ਲੋਕ ਲੜ ਕੇ ਆਏ ਆ Jalaldiwal ਦੇ, ਤੇ ਮੀਟਰ ਅਸੀਂ ਕਿਸੇ ਹਾਲਤ 'ਤੇ ਲੱਗਣ ਨਹੀਂ ਦੇਣਗੇ। ਜਿਹੜੇ ਮੀਟਰ ਲੱਗੇ ਆ ਉਹ ਅਸੀਂ ਲਾਹ ਕੇ ਸਾਡੇ ਆਗੂ ਇਹਨਾਂ ਦੇ ਦਫ਼ਤਰਾਂ ਵਿੱਚ ਜਮ੍ਹਾਂ ਕਰਾਉਣਗੇ। ਪਹਿਲਾਂ ਅਸੀਂ ਬਿਜਲੀ ਬੋਰਡ ਨੂੰ ਦੱਸਾਂਗੇ ਆ ਕੇ ਵੀ ਆਹ ਮੀਟਰ ਲਾਏ ਲਾਏ ਆ ਤੁਸੀਂ, ਇਹ ਲਾਹ ਕੇ ਲੈ ਜਾਓ। ਇਹ ਜੇ ਨਹੀਂ ਲਾਉਂਦੇ ਤਾਂ ਫਿਰ ਅਸੀਂ ਆਪ ਲਾਹ ਕੇ ਇਹਨਾਂ ਦੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਵਾਵਾਂਗੇ।
ਦਫ਼ਤਰਾਂ ਦੇ ਵਿੱਚ ਜਮ੍ਹਾਂ। ਠੀਕ ਹੈ ਜੀ, ਜਿਵੇਂ ਕਿ ਦਕੌਂਦਾ ਸਾਹਿਬ ਨੇ ਦੱਸਿਆ ਵੀ ਇਹ ਜੋ ਮੀਟਰ ਚੋਰੀ ਛੁਪੇ ਲਾ ਕੇ ਗਏ ਆ ਪਿੰਡ ਦੇ ਵਿੱਚ, ਤੇ ਇਹ ਲਾਉਣ ਦਾ ਮੁੱਦਾ ਜੋ ਅੱਜ ਭਖਿਆ ਹੋਇਆ ਗਾ, ਤੇ ਪਿੰਡ ਵਾਸੀ ਕਹਿ ਰਹੇ ਆ ਤੇ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਵੀ ਇਹ ਮੀਟਰ ਲੱਗਣ ਨਹੀਂ ਦੇਣੇ, ਤੇ ਜੇ ਇਹ ਬਿਜਲੀ ਵਿਭਾਗ ਵਾਲੇ ਨਹੀਂ ਮੰਨਣਗੇ ਤਾਂ ਆਉਣ ਵਾਲੇ ਸਮੇਂ 'ਚ ਇਹ ਆਪਦੀ ਵੱਡੀ ਕਾਰਵਾਈ ਵਿੱਢਣਗੇ। ਤੇ ਸਾਡੇ ਨਾਲ ਹੋਰ ਵੀ ਪਿੰਡ ਵਾਸੀ ਇੱਥੇ ਖੜ੍ਹੇ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਤੁਸੀਂ ਦੱਸੋਗੇ ਵੀ ਜਿਹੜੇ ਇਹ ਮੀਟਰ ਪਿੰਡ ਦੇ ਵਿੱਚ ਲਾਉਣ ਆਏ ਸੀਗੇ, ਲੋਕਾਂ ਨੇ ਕੁਝ ਦੇਖਿਆ ਇਹਦੇ ਬਾਰੇ, ਪਤਾ ਲੱਗਿਆ ਲੋਕਾਂ ਨੂੰ ਕੁਝ?
ਨਹੀਂ, ਉਹ ਬਈ ਇਹਦਾ ਲੱਗਿਆ ਹੋਇਆ ਆਪਣੇ।
ਅੱਛਾ, ਹੋਰ ਆਪਣੇ ਆ ਸਰਦਾਰ ਜੀ ਸਾਡੇ ਨਾਲ ਖੜੇ ਆ, ਇਹਨਾਂ ਦੇ ਘਰਾਂ ਕੋਲੇ ਮੀਟਰ ਲਾਉਣ ਆਏ ਸੀਗੇ।
ਹਾਂ, ਮੇਰੇ ਆਪ ਦੇ ਲੱਗਿਆ ਜੀ।
ਅੱਛਾ, ਤੁਹਾਨੂੰ ਪਤਾ ਲੱਗਿਆ ਮੀਟਰ ਲਾਉਣ ਆਏ ਆ?
ਮ- ਉਦੋਂ ਜਦੋਂ ਆਇਆ ਜੀ, ਮੈਂ ਘਰੇ ਸੀਗਾ। ਜਦੋਂ ਲਾਈਟ ਬੰਦ ਹੋਈ ਆ, ਮੈਂ ਇਹਨਾਂ ਕੋਲ ਗਿਆ। ਮੈਨੂੰ ਕਹਿੰਦੇ ਵੀ ਤੁਹਾਡਾ ਮੀਟਰ, ਮੈਂ ਕਿਹਾ ਕਾਹਤੋਂ ਬਦਲਣਾ, ਵੀ ਮੀਟਰ ਠੀਕ ਆ। ਕਹਿੰਦੇ ਜੀ ਤੁਹਾਡਾ ਮੀਟਰ ਇਹ ਕਾਲਾ, ਵੀ ਕਾਲਾ ਕਰਕੇ ਅਸੀਂ ਬਦਲਣਾ, ਇਹ ਕੰਪ ਦੂਜਾ ਚਿੱਪ ਵਾਲਾ ਨਹੀਂ ਹੈਗਾ, ਦੂਜਾ ਮੀਟਰ ਆ।
ਹਾਂਜੀ। ਅੱਛਾ,
ਬਸ ਮੇਰੇ ਨਾਲ ਇਹ ਗੱਲਾਂ ਹੋਈਆਂ। ਇਹ ਕਹਿੰਦੇ ਅੰਕਲ ਤੁਹਾਨੂੰ ਕੋਈ ਤਕਲੀਫ ਨਹੀਂ, ਵੀ ਤੁਸੀਂ ਮੀਟਰ ਵੱਲ ਬਦਲਾ ਲਓ, ਵੀ ਪੰਜ ਮੀਟਰ ਪਹਿਲਾਂ ਬਦਲਦੇ, ਵੀ ਇਹ ਪੰਜਵਾਂ ਮੀਟਰ ਤੁਹਾਡਾ ਹੈ, ਚਾਰ ਪਹਿਲਾਂ ਬਦਲਿਆ ਹੈ।
ਠੀਕ ਹੈ ਜੀ।
ਬਸ ਆਹ ਗੱਲ ਹੋਈ ਹੈ ਜੀ ਮੇਰੇ ਨਾਲ ਮੀਟਰ ਬਦਲੀ ਕਰਕੇ।
ਤੁਹਾਡਾ ਕੋਈ ਮੀਟਰ ਖਰਾਬ ਸੀਗਾ ਜਾਂ ਕੋਈ ਗੱਲਬਾਤ?
ਬਿਲਕੁਲ ਕੋਈ ਖਰਾਬ ਨਹੀਂ ਸੀ, ਮੇਰਾ ਮੀਟਰ ਸਹੀ ਚੱਲਦਾ ਸੀ, ਕੋਈ ਦਰਖਾਸਤ ਨਹੀਂ ਮੇਰੀ। ਪੰਜ ਸੌ ਤਰਵੰਜਾ ਯੂਨਿਟਾਂ ਮੱਚੇ ਹੋਈਆਂ, ਮੇਰੇ ਕੋਲ ਬਿੱਲ ਵੀ ਆ ਆਪਣੇ ਕੋਲ ਹੈ।
ਠੀਕ ਹੈ ਜੀ।
ਹਾਂ, ਬਸ ਆਹ ਗੱਲ ਆ ਜੀ। ਮੈਂ।
ਬਿਲਕੁਲ, ਜਿਵੇਂ ਬਾਈ ਜੀ ਉਹਨਾਂ ਦੇ ਘਰਾਂ ਕੋਲੇ ਮੀਟਰ ਲਾਉਣ ਆਏ ਸੀਗੇ ਤੇ ਇਹਨਾਂ ਨੂੰ ਇਹ ਗੱਲ ਕਹਿ ਕੇ ਮਤਲਬ ਮੀਟਰ ਬਦਲਿਆ ਗਿਆ ਵੀ ਇਹ ਮੀਟਰ ਜੋ ਵਧੀਆ ਮੀਟਰ ਆ ਤੇ ਤੁਹਾਡਾ ਮੀਟਰ ਜੋ ਪੁਰਾਣਾ ਹੋ ਚੁੱਕਿਆ, ਵੀ ਇਸ ਕਰਕੇ ਅਸੀਂ ਇਹ ਮੀਟਰ ਬਦਲ ਰਹੇ ਹਾਂ, ਵੀ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਇਹ ਯੂਨਿਟਾਂ ਨਹੀਂ ਵੱਧ ਕੱਢੂਗਾ, ਵੀ ਇਸ ਤਰ੍ਹਾਂ ਦਾ ਗੱਲਾਂ ਬਾਤਾਂ ਉਹਨਾਂ ਨੇ ਇਹਨਾਂ ਨਾਲ ਕੀਤੀਆਂ। ਬਟ ਪਿੰਡ ਵਾਲਿਆਂ ਨੂੰ ਇਹ ਨਾਰਾਜ਼ਗੀ ਰਹੀ ਆ ਤੇ ਇਹ ਮਨਜ਼ੂਰ ਨਹੀਂ ਕਰਦੇ ਵੀ ਇਹ ਮੀਟਰ ਲਾਏ ਜਾਣ। ਇਹਦੀ ਵਿਰੋਧਤਾ ਪੰਜਾਬ ਦੇ ਹੋਰ ਪਿੰਡਾਂ ਦੇ ਵਿੱਚ ਵੀ ਹੋਈ ਆ ਤੇ ਲੱਗਦਾ ਵੀ ਆਉਣ ਵਾਲੇ ਸਮੇਂ ਵਿੱਚ ਇਹ ਵਿਰੋਧਤਾ ਹੁੰਦੀ ਰਹੂਗੀ, ਤੇ ਦੇਖਣਾ ਇਹ ਆ ਵੀ ਇਹ ਜੋ ਵਿਰੋਧਤਾ ਕੀ ਰੁੱਖ ਲਿਆ ਕੇ ਅੱਗੇ ਰੁੱਖ ਲਿਆਉਂਦੀ ਆ, ਤੇ ਇਹ ਬਿਜਲੀ ਵਿਭਾਗ ਪਾਵਰਕਾਮ ਇਸ ਨੂੰ ਜੋ ਮੀਟਰ ਬਦਲ ਰਹੇ ਆ ਇਹਨਾਂ ਨੂੰ ਰੋਕਣਗੇ ਜਾਂ ਨਹੀਂ ਰੋਕਣਗੇ, ਆਉਣ ਵਾਲਾ ਸਮਾਂ ਦੱਸੂਗਾ। Raikot ਤੋਂ ਗੁਰਜੀਤ ਸਿੰਘ ਦੀ ਰਿਪੋਰਟ, Live Tej Channel.
ਹਾਂਜੀ, ਇਹ ਆਪਣਾ ਨਾ ਸਾਡੇ ਉੱਚ ਅਧਿਕਾਰੀਆਂ ਤੋਂ ਜੋ ਮੈਸੇਜ ਆਇਆ ਵੀ ਆਪਾਂ ਜਿਹੜੇ ਮਕੈਨੀਕਲ ਮੀਟਰ ਆ ਅਤੇ ਇਲੈਕਟ੍ਰੋ ਮਕੈਨੀਕਲ ਮੀਟਰ, ਉਹ ਆਪਾਂ ਫਸਟ ਪ੍ਰਾਇਓਰਟੀ 'ਤੇ ਚੇਂਜ ਕਰਨੇ ਆ। ਪਹਿਲੀ ਪ੍ਰਾਇਓਰਟੀ ਮਕੈਨੀਕਲ ਆ, ਦੂਜੀ ਇਲੈਕਟ੍ਰੋ ਮਕੈਨੀਕਲ। ਅਤੇ ਆਪਣੇ ਜਿਹੜੇ ਮੀਟਰ ਹੁਣ ਸਾਨੂੰ ਇਸ਼ੂ ਹੁੰਦੇ ਆ ਲੈਬ 'ਚੋਂ, ਉਹ ਆਪਣੇ ਸਮਾਰਟ ਮੀਟਰ ਆ ਰਹੇ ਆ ਅਤੇ ਉਹੀ ਅਸੀਂ ਚੇਂਜ ਕਰ ਰਹੇ ਹਾਂ।
ਮਤਲਬ ਇਕੱਲਾ ਸਮਾਰਟ ਮੀਟਰ ਹੀ ਆ ਰਿਹਾ?
ਹਾਂਜੀ।
ਨਹੀਂ, ਲੋਕਾਂ ਦੀ ਇਹ ਕੰਪਲੇਂਟ ਆ ਵੀ ਸਾਡੇ ਜਿਹੜੇ ਮੀਟਰ ਸੀਗੇ ਪੁਰਾਣੇ ਵਧੀਆ ਚੱਲ ਰਹੇ ਸੀ, ਕੋਈ ਉਹਨਾਂ ਦੀ ਕੰਪਲੇਂਟ ਨਹੀਂ, ਅਸੀਂ ਕੋਈ ਸ਼ਿਕਾਇਤ ਵੀ ਨਹੀਂ ਦਰਜ ਕਰਵਾਈ, ਫਿਰ ਵੀ ਸਾਡੇ ਸੁੱਤੇ ਪਿਆਂ 'ਤੇ ਬਦਲੇ ਗਏ ਨੇ। ਸਾਨੂੰ ਕੋਈ ਅਗਾਊਂ ਨੋਟਿਸ ਵਗੈਰਾ, ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਨਹੀਂ ਹੈ।
ਨਹੀਂ ਨਹੀਂ, ਸੁੱਤੇ ਪਏ ਤਾਂ ਪਤਾ ਨਹੀਂ, ਹੁਣ ਜੇ ਦਿਨੇ ਲੋਕ ਸੌਂ ਜਾਂਦੇ ਹੋਣਗੇ, ਅਸੀਂ ਕੁਛ ਨਹੀਂ ਕਹਿ ਸਕਦੇ। ਅਸੀਂ ਦਿਨ ਦੇ ਵਿੱਚ ਜਾ ਕੇ ਆਪਾਂ ਪਹਿਲਾਂ ਇਨਫੋਰਮ ਕਰਦੇ ਹਾਂ ਕੰਜ਼ਿਊਮਰ ਨੂੰ, ਜੇ ਨਹੀਂ ਹੁੰਦਾ, ਕਿਉਂਕਿ ਅਸੀਂ ਬਹੁਤ ਤਾਦਾਦ ਦੇ ਵਿੱਚ ਜਿਹੜੇ ਮੀਟਰ ਚੇਂਜ ਕਰਨੇ ਆ, ਅਕਸਰ ਹੀ ਘਰਾਂ ਵਿੱਚ ਲੋਕ ਨਹੀਂ ਹੁੰਦੇ ਹੁਣ, ਅਤੇ ਅਸੀਂ ਫਿਰ ਮੀਟਰ ਚੇਂਜ ਕਰਕੇ ਬਾਅਦ ਵਿੱਚ ਵੀ ਸਾਈਨ ਕਈ ਵਾਰ ਕਰਵਾ ਲੈਂਦੇ ਹਾਂ ਜਾਂ ਅਸੀਂ ਪਹਿਲਾਂ ਦੱਸਦੇ ਹਾਂ ਜੀ।
ਆਹ ਦੁਪਹਿਰਾਂ ਤਿੰਨ ਹਾਂ।
ਕੋਈ ਲੁੱਕ ਕੇ ਅਸੀਂ ਕੁਛ ਨਹੀਂ ਕਰਦੇ
ਹੁਣ ਅੱਜ
Sir, ਐਡਵਾਂਸ ਰਿਟਰਨ 'ਚ ਕੋਈ ਨੋਟਿਸ ਨਹੀਂ ਭੇਜਿਆ ਜਾਂਦਾ?
ਇੱਦਾਂ। ਨਹੀਂ, ਐਡਵਾਂਸ 'ਚ ਇੰਨਾ, ਕਿਉਂਕਿ ਬਲਕ ਦੇ ਵਿੱਚ ਜਿਹੜੇ ਆਉਂਦੇ ਆ ਆਪਣੇ ਐਮ ਸੀ ਓ ਦਾ ਕੋਈ ਨੋਟਿਸ ਨਹੀਂ ਭੇਜਿਆ ਜਾਂਦਾ। ਅਤੇ ਜਿਹੜੀ ਹਾਂਜੀ।
ਇਹ ਸਰ, ਇਹ ਜਿਹੜੇ ਚਿੱਪ ਵਾਲੇ ਮੀਟਰ ਤੋਂ ਇਹਨਾਂ ਡਰਦੇ ਕਿਉਂ ਆ ਲੋਕ? ਇਹਦੇ ਵਿੱਚ ਕੀ ਖਾਸੀਅਤ ਕੀ ਆ, ਥੋੜ੍ਹਾ ਦੱਸੋਗੇ?
ਨਹੀਂ, ਇਹ ਨਾ ਕੋਈ ਇੱਕ ਤਰ੍ਹਾਂ ਦੀ ਅਫਵਾਹ ਹੀ ਆ। ਜਿਹੜਾ ਹੁਣ ਸਮਾਰਟ ਮੀਟਰ ਆਪਣੇ ਆ ਰਹੇ ਆ, ਉਹਦੇ ਵਿੱਚ ਕੀ ਆ, ਕੰਜ਼ਿਊਮਰ ਨੂੰ ਵੀ ਫਾਇਦਾ ਅਤੇ ਮਹਿਕਮੇ ਨੂੰ ਵੀ ਫਾਇਦਾ। ਉਹਦਾ ਰੀਜ਼ਨ ਕੀ ਆ, ਇੱਕ ਤਾਂ ਜਿਹੜਾ ਮਕੈਨੀਕਲ ਮੀਟਰ ਹੁੰਦਾ, ਉਹ ਆਪਣੀ ਐਨਰਜੀ, ਉਹ ਮਤਲਬ ਯੂਨਿਟਾਂ ਖਾਂਦਾ ਆਪਣੇ ਚੱਲਣ ਲਈ, ਉਹਦੀ ਬੱਚਤ ਹੁੰਦੀ ਆ ਸਰਕਾਰ ਨੂੰ। ਦੂਸਰੇ ਨੰਬਰ 'ਤੇ ਇਹਦੀ ਰੀਡਿੰਗ ਆ ਜਿਹੜੀ ਔਨਲਾਈਨ ਰੀਡਿੰਗ 'ਚ ਆਉਣੀ ਆ, ਮੰਨ ਲਓ ਇੱਕ ਤਰੀਕ ਨੂੰ ਬਾਰਾਂ ਵਜੇ ਰੀਡਿੰਗ ਚਲੀ ਜਾਣੀ ਆ, ਉਹਦੇ ਵਿੱਚ ਗਲਤੀ ਦਾ ਕੋਈ ਵੀ ਚਾਂਸ ਨਹੀਂ ਹੈਗਾ। ਮੀਟਰ ਰੀਡਰ ਆ ਕੀ ਆ, ਮੈਨੂਅਲ ਰੀਡਿੰਗ ਲੈਣੀ ਆ, ਕੋਈ ਗਲਤ ਰੀਡਿੰਗ ਪੈ ਸਕਦੀ ਆ, ਵੱਧ ਆ ਸਕਦੀ, ਘੱਟ ਸਕਦੀ ਆ। ਆਪਣੇ ਸਾਡੇ ਕੋਲ ਕੇਸ ਵੀ ਆਉਂਦੇ ਆ, ਉਹ ਆਪਣਾ ਸਾਰਾ ਕੁਛ ਰਿਮੂਵ ਹੋ ਜੂ, ਆਪਣਾ ਔਨਲਾਈਨ ਹੀ ਬਿੱਲ ਜਾਊ ਅਗਲੇ ਕੋਲ, ਟਾਈਮ 'ਤੇ ਜਾਊ, ਅਗਲਾ ਟਾਈਮ 'ਤੇ ਭਰੂਗਾ, ਇਹ 'ਚ ਫਾਇਦਾ ਹੀ ਆ।
ਨਹੀਂ, ਜਿਵੇਂ ਲੋਕਾਂ 'ਚ ਇੱਕ ਗੱਲ ਚੱਲ ਰਹੀ ਹੈ ਵੀ ਕੋਈ ਪ੍ਰੀਪੇਡ ਮੀਟਰ ਵਗੈਰਾ ਹੋ ਜਾਣਗੇ, ਜਿੰਨੇ ਪੈਸੇ ਭਰਾਓਗੇ ਉਨੇ ਚੱਲਣਗੇ, ਵੀ ਇਸ ਤਰ੍ਹਾਂ ਦੀ ਕੋਈ?
ਰੀਚਾਰਜ ਵਾਲੇ, ਹਾਂਜੀ।
ਨਹੀਂ, ਹਜੇ ਤੱਕ ਸਾਨੂੰ ਕੋਈ ਇੱਦਾਂ ਦੀ ਇਨਫੋਰਮੇਸ਼ਨ ਨਹੀਂ ਹੈਗੀ। ਸਾਨੂੰ ਜਸਟ ਇਹ ਆ ਵੀ ਸਮਾਰਟ ਮੀਟਰ ਜਿਹੜੇ ਹੈਗੇ ਆ, ਇਹਨਾਂ ਦੀ ਰੀਡਿੰਗ ਔਨਲਾਈਨ ਜਾਣੀ ਆ ਮਹੀਨੇ ਬਾਅਦ ਅਤੇ ਉਹਦੀ ਆਪਾਂ ਬਿਲਿੰਗ ਹੋਣੀ ਆ। ਕੋਈ ਇੱਦਾਂ ਦਾ ਨਹੀਂ ਪ੍ਰੀਪੇਡ ਦਾ ਸਾਨੂੰ ਮੈਸੇਜ।
ਤੇ
ਅੱਜ ਇਹਨਾਂ ਨੂੰ ਕੀ ਭਰੋਸਾ ਦਿੱਤਾ ਗਿਆ ਜਥੇਬੰਦੀਆਂ ਨੂੰ?
ਇਹਨਾਂ ਨੂੰ ਇਹ ਇਹਨਾਂ ਨਾਲ ਗੱਲਬਾਤ ਕੀਤੀ ਸੀ ਜਥੇਬੰਦੀਆਂ ਨਾਲ ਵੀ ਸਾਨੂੰ ਪਿੱਛੋਂ ਜਿਹੜੇ ਸਮਾਰਟ ਮੀਟਰ ਹੀ ਇਸ਼ੂ ਹੁੰਦੇ ਆ, ਕੋਈ ਨਵਾਂ ਮੀਟਰ ਅਪਲਾਈ ਕਰਦਾ ਸੀ ਉਹਨੂੰ ਮਨਾ ਨਹੀਂ ਕਰ ਸਕਦੇ, ਮੀਟਰ ਲਗਾਵਾਂਗੇ। ਜਥੇਬੰਦੀ ਨੇ ਆਪ ਵੀ ਮੰਨਿਆ ਵੀ ਜਿਹੜੇ ਨਵੇਂ ਮੀਟਰ ਅਤੇ ਜਿਹੜੇ ਆਪਾਂ ਮੀਟਰ ਕੋਈ ਸੜਿਆ ਜਾਂ ਚੇਂਜ ਕਰਦੇ ਹਾਂ, ਉਹ ਲਗਾ ਦਿੱਤਾ ਜਾਵੇ। ਪਰੰਤੂ ਜਿਹੜੇ ਮੀਟਰ ਵੈਸੇ ਆਪਣਾ ਸਾਨੂੰ ਉੱਪਰੋਂ ਲਿਸਟ ਆਉਂਦੀ ਆ ਮਕੈਨੀਕਲ ਅਤੇ ਇਲੈਕਟ੍ਰੋ ਮਕੈਨੀਕਲ, ਉਹਦੇ ਬਾਰੇ ਅਸੀਂ ਆਪਣੇ ਉੱਚ ਅਧਿਕਾਰੀਆਂ ਨਾਲ ਗੱਲ ਕਰਾਂਗੇ।
ਮਤਲਬ ਨਿਊ ਕਨੈਕਸ਼ਨ ਜਿੰਨੇ ਵੀ ਹੋਣਗੇ, ਸਮਾਰਟ ਮੀਟਰ ਹੀ ਲੱਗਣਗੇ?
ਹਾਂਜੀ।
ਠੀਕ।
ਧੰਨ।
ਹਾਂਜੀ, ਜਿਵੇਂ ਕਿ ਆਪਾਂ ਅੱਜ ਇੱਥੇ ਧਰਨੇ ਦੇ ਵਿੱਚ ਸੀਗੇ ਤੇ ਲੋਕਾਂ ਨੇ ਜੋ ਚਿੱਪ ਵਾਲੇ ਮੀਟਰ ਲਾਏ ਜਾ ਰਹੇ ਆ ਉਹਨਾਂ ਦੇ ਵਿਰੋਧਤਾ ਕੀਤੀ ਆ ਜਿੱਥੇ ਬਿਜਲੀ ਦਫ਼ਤਰ ਦੇ ਵਿੱਚ ਆ ਕੇ, ਤੇ ਹੁਣ ਆਪਾਂ ਗੱਲਬਾਤ ਕੀਤੀ ਆ ਐਡੀਓ ਸਾਹਿਬ ਨਾਲ। ਐਡੀਓ ਸਾਹਿਬ ਨੇ ਇਹ ਗੱਲ ਦੱਸੀ ਆ ਵੀ ਜੋ ਇਹ ਮੀਟਰ ਲੱਗ ਰਹੇ ਆ, ਇਹ ਉੱਪਰੋਂ ਹੁਕਮ ਆ ਰਹੇ ਆ, ਸਰਕਾਰਾਂ ਦੇ ਹੁਕਮ ਆ ਰਹੇ ਜਾਂ ਇਹਨਾਂ ਦੇ ਉੱਚ ਅਧਿਕਾਰੀਆਂ ਦੇ ਹੁਕਮ ਆਏ ਆ ਜੋ ਇਹ ਮੀਟਰ ਲਾਏ ਜਾ ਰਹੇ ਆ, ਇਹ ਡਿਜੀਟਲ ਮੀਟਰ ਲਗਾ ਰਹੇ ਨੇ। ਅਤੇ ਇਹਨਾਂ ਮੀਟਰਾਂ ਦੇ ਵਿੱਚ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਨਹੀਂ ਹੈਗੀ, ਵੀ ਹੁਣ ਤੱਕ ਵੀ ਇਹੀ ਗੱਲ ਦੱਸੀ ਗਈ ਹੈ ਵੀ ਜੋ ਇਹਦੇ ਵਿੱਚ ਪ੍ਰੋਪਰ ਜਾਣਕਾਰੀ ਜੋ ਹੈ ਵਿਭਾਗ ਤੱਕ ਜਾਇਆ ਕਰੂਗੀ, ਵੀ ਕਿ ਜੋ ਵੀ ਯੂਨਿਟਾਂ ਉੱਠਦੀਆਂ ਨੇ ਜਾਂ ਕੋਈ ਵੀ ਹੈ ਜੋ ਡਿਜੀਟਲ ਤਰੀਕੇ ਦੇ ਨਾਲ ਇਹ ਆਪਰੇਟ ਕਰੂਗਾ ਮੀਟਰ। ਅਤੇ ਉਹਨਾਂ ਨੂੰ ਅਸੀਂ ਪੁੱਛਿਆ ਵੀ ਜੋ ਇਹ ਵੀ ਕੋਈ ਰੀਚਾਰਜ ਵਗੈਰਾ ਇਹਦੇ ਵਿੱਚ ਹੋ ਹੋਊਗਾ ਜਾਂ ਰੀ ਕੋਈ ਸਿਮ ਸੁਮ ਵਾਲਾ ਸਿਸਟਮ ਆ ਜਾਂ ਕਿਵੇਂ ਆ, ਵੀ ਇਹਦੇ ਬਾਰੇ ਦੱਸੋ। ਵੀ ਉਹ ਕਹਿੰਦੇ ਵੀ ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ, ਸਾਨੂੰ ਜਿੰਨੀ ਵੀ ਜਾਣਕਾਰੀ ਆ ਅਸੀਂ ਤੁਹਾਨੂੰ ਦੱਸ ਦਿੱਤੀ ਆ ਵੀ ਇਸ ਇਸ ਦੇ ਨਾਲ ਕੋਈ ਇਹ ਪ੍ਰੋਬਲਮ ਨਹੀਂ ਕ੍ਰੀਏਟ ਹੋਊਗੀ। ਬਾਕੀ ਰਹੀ ਗੱਲ ਵੀ ਜੋ ਚੋਰੀ ਛਿਪੇ ਲਾਉਣ ਦੀ ਗੱਲ ਉਹਨਾਂ ਨੇ ਦੱਸੀ ਆ ਵੀ ਇਹ ਬਲਕ ਦੇ ਵਿੱਚ ਮੀਟਰ ਲਾਏ ਜਾ ਰਹੇ ਆ ਅਤੇ ਤਾਂ ਕਰਕੇ ਲੋਕਾਂ ਨੂੰ ਇਨਫੋਰਮ ਕਰਨ ਦੇ ਵਿੱਚ ਉਹਨਾਂ ਨੂੰ ਮੁਸ਼ਕਲਾਤ ਹੋ ਰਹੀ ਆ। ਬਾਕੀ ਘਰਾਂ ਦੇ ਵਿੱਚ ਜਾ ਕੇ ਉਹ ਕਹਿੰਦੇ ਵੀ ਆ, ਬਟ ਕਈ ਵਾਰੀ ਘਰਾਂ ਦੇ ਵਿੱਚ ਕੋਈ ਉਪਲਬਧ ਹੁੰਦਾ ਨਹੀਂ ਹੁੰਦਾ ਅਤੇ ਇਸ ਕਰਕੇ ਉਹ ਮਿਸ ਹੋ ਜਾਂਦੇ ਆ, ਅਤੇ ਇਸੇ ਕਰਕੇ ਲੋਕ ਨਾਰਾਜ਼ਗੀ ਬਤੀਤ ਕਰ ਰਹੇ ਨੇ ਵੀ ਉਹ ਉਹਨਾਂ ਨੂੰ ਦੱਸੇ ਵੀ ਨਹੀਂ ਇਹ ਮੀਟਰ ਚੋਰੀ ਛੁਪੇ ਲਾਏ ਜਾ ਰਹੇ ਆ। ਬਟ ਫਿਲਹਾਲ ਦੀ ਘੜੀ ਲੋਕਾਂ ਦੀ ਪੂਰੀ ਵਿਰੋਧਤਾ ਗਾ, ਉਹ ਇਹ ਮੀਟਰ ਨਾ ਮਨਜ਼ੂਰ ਕਰਦੇ ਨੇ ਅਤੇ ਉਹ ਲਵਾਉਣਾ ਨਹੀਂ ਚਾਹੁੰਦੇ, ਇਸ ਕਰਕੇ ਉਹਨਾਂ ਨੇ ਧਰਨਾ ਦਿੱਤਾ ਗਾ। ਆਉਣ ਵਾਲੇ ਸਮੇਂ 'ਚ ਦੇਖਾਂਗੇ ਵੀ ਇਹ ਮੀਟਰਾਂ ਦੀ ਨਾਰਾਜ਼ਗੀ ਜੋ ਲੋਕਾਂ ਨੇ ਆਪ ਦੇ ਪ੍ਰਤੀ ਰੱਖੀ ਆ ਮੀਟਰਾਂ ਪ੍ਰਤੀ, ਅਤੇ ਇਹ ਕੀ ਰੰਗ ਲਿਆਵੇਗੀ। Raikot ਤੋਂ ਗੁਰਜੀਤ ਸਿੰਘ ਦੀ ਰਿਪੋਰਟ, Live Tej Channel.